ਆਪਣੇ ਕਰੀ। ਕੁਝ ਤਾਂ ਸੇਕਣਗੇ ਸਿਵੇ ਦੀ ਅਗਨ, ਬਾਕੀ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣ ਮੇਰੇ ਯਾਰ ਕਿੰਜ ਸਹਿਣਗੇ। ਬਹੁਤ ਬਹੁਤ ਧੰਨਵਾਦ ਜੀ। ਕਿਉਂਕਿ ਮੈਂ ਜਦੋਂ ਵੀ ਕਦੇ ਸਟੂਡੈਂਟ ਨੂੰ ਕਿਸੇ ਦੀ, ਹੁਣ ਸਾਡੇ ਕੋਲੇ ਵਿਸ਼ਾਲ ਆ, ਇਹ ਕਹਿ ਦਿੰਦਾ ਸਰ ਮੈਂ ਗਾਣਾ ਗਾਉਣਾ, ਆਪਾਂ ਕਦੇ ਕਿਸੇ 'ਤੇ ਕੋਈ ਰਿਸਟ੍ਰਿਕਸ਼ਨਸ ਨਹੀਂ ਲਾਈ, ਭਾਵੇਂ ਉਹ ਗਰਲਸ ਆ ਭਾਵੇਂ ਉਹ ਬੱਚਾ ਜਾਂ ਕੋਈ ਆ। ਇਹ ਜਿਹੜੇ ਵਾਈਬਸ ਹੁੰਦੀਆਂ ਨੇ ਤੁਹਾਡੇ ਆਟੋਮੈਟਿਕ ਆਪਣੇ ਆਪ ਚੱਲਦੀਆਂ ਨੇ। ਤੁਹਾਨੂੰ ਅੱਜ ਕਿੰਨਾ ਮੌਕਾ ਦਿੱਤਾ ਗਿਆ ਸੀ, ਜ਼ਰੂਰੀ ਨਹੀਂ ਹੁੰਦੀ। ਕਈ ਵਿੱਚ ਬੱਚੇ ਕਹਿੰਦੇ ਜੀ ਸਾਨੂੰ ਇੱਕ ਦੋ ਦਿਨ ਪਹਿਲਾਂ ਦੱਸਣਾ ਸੀਗਾ। ਜੋ ਤੁਹਾਡੇ 'ਚ ਰੀਅਲ ਟੈਲੈਂਟ ਆ, ਉਹ ਜਦੋਂ ਤੁਸੀਂ ਮਰਜ਼ੀ ਆਪਣਾ ਉਸ ਨੂੰ ਯੂਜ਼ ਕਰ ਸਕਦੇ ਹੋ। ਉਹ ਸਟੇਜ ਆ, ਇਹ ਬਹੁਤ ਘੱਟ ਲੋਕਾਂ ਨੂੰ ਨਸੀਬ ਹੁੰਦੀ ਹੈ। ਤੁਸੀਂ ਬੜੇ ਲੱਕੀ ਹੋ। ਮਾਰਨਿੰਗ ਅਸੈਂਬਲੀ ਦੇ ਵਿੱਚ ਕਿਸੇ ਵੀ ਬੱਚੇ ਦੇ ਕੋਈ ਵੀ ਪ੍ਰਤੀ।